ਹਾਂਜੀ, ਕੀ ਕਹਿਣਾ ਚਾਹੋਗੇ ਨੰਦ ਲਾਲ ਜੀ, ਅੱਜ ਕਰਵਾ ਚੌਥ ਰੱਖਿਆ ਜੀ?
ਮੈਂ ਨੰਦ ਲਾਲ ਗਿੱਦੜਬਾਹਾ ਤੋਂ। ਉਮਰ ਮੇਰੀ ਹੋ ਗਈ 67 ਸਾਲ ਤੇ ਵਰਤ ਰੱਖਦਿਆਂ ਨੂੰ ਹੋ ਗਏ ਮੈਨੂੰ 36 ਸਾਲ, ਜਦ ਕਿ ਸਾਡਾ 82 'ਚ ਮੈਰਿਜ ਹੋਈ ਸੀ। 82 ਤੋਂ ਬਾਅਦ ਅਸੀਂ 4-5 ਸਾਲ ਅਸੀਂ ਗੁਜ਼ਾਰੇ। ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਸਾਡੇ ਵਾਸਤੇ ਵਰਤ ਰੱਖਦੀਆਂ ਤਾਂ ਵਰਤ ਕਿਉਂ ਰੱਖਦੀਆਂ ਇਹ? ਇਹ ਕਹਿੰਦੀ ਤੁਹਾਡੀ ਲੰਬੀ ਕਾਮਨਾ ਵਾਸਤੇ, ਲੰਬੀ ਉਮਰ ਵਾਸਤੇ। ਮੈਂ ਕਿਹਾ ਫਿਰ ਅਸੀਂ ਕਿਉਂ ਨਹੀਂ ਰੱਖ ਸਕਦੇ ਤੁਹਾਡੀ ਲੰਬੀ ਉਮਰ ਵਾਸਤੇ? ਅਸੀਂ ਵੀ ਵਰਤ ਰੱਖਣਾ ਸ਼ੁਰੂ ਕੀਤਾ ਉਹਨਾਂ ਦੀ ਲੰਬੀ ਉਮਰ ਵਾਸਤੇ। ਹੁਣ ਦੋਨੋਂ ਜੀ ਅਸੀਂ ਇੱਕ ਦੂਜੇ ਵਾਸਤੇ ਵਰਤ ਰੱਖਦੇ ਹਾਂ ਤੇ ਸਾਡਾ ਪਿਆਰ ਜਿਹੜਾ ਹੈ ਉਹ 82 ਤੋਂ ਲੈ ਕੇ ਹੁਣ ਤੱਕ ਸਾਡਾ ਬਰਕਰਾਰ ਹੈ। ਅਸੀਂ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਦੁੱਖ ਸੁੱਖ ਇੱਕ ਦੂਜੇ ਦਾ ਵੰਡਦੇ ਹਾਂ, ਪਿਆਰ ਸਾਡਾ ਬਣਿਆ ਹੋਇਆ ਹੈ। ਇਸ ਵਾਸਤੇ ਅਸੀਂ
ਖੁਸ਼ੀ ਕਿੰਨੀ ਕੁ ਰਹਿੰਦੀ ਹੈ ਦੇਖੀ ਜਾਏ?
ਖੁਸ਼ੀ ਇਹ ਜਦੋਂ ਵਰਤ ਆਉਂਦਾ ਸਾਨੂੰ ਪਹਿਲਾਂ ਹੀ ਖੁਸ਼ੀਆਂ ਹੋਣ ਲੱਗ ਜਾਂਦੀਆਂ ਬਈ ਕਰਵਾ ਆ ਰਿਹਾ ਹੈ ਜੀ, ਕਰਵੇ ਦਾ ਵਰਤ। ਅਸੀਂ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ ਆਪਦੀਆਂ ਤੇ ਕਰਵੇ ਵਾਲੇ ਦਿਨ ਤਾਂ ਅਸੀਂ ਬਹੁਤ ਖੁਸ਼ ਹੁੰਦੇ ਹਾਂ ਵੀ ਆਪਦਾ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਇੱਕ ਦੂਜੇ ਦਾ ਕਰਦੇ ਹਾਂ ਤੇ ਸਾਡਾ ਦਿਨ ਬਹੁਤ ਵਧੀਆ ਨਿਕਲਦਾ, ਸਾਡਾ ਦਿਨ ਬਹੁਤ ਵਧੀਆ ਨਿਕਲਦਾ, ਸਾਡਾ ਦਿਨ ਦਾ ਪਤਾ ਹੀ ਨਹੀਂ ਲੱਗਦਾ ਹੈਗਾ। ਹਰਿਆ ਭਰਿਆ, ਰੰਗ ਬਰੰਗਾ, ਰੰਗੀਲਾ ਦਿਨ ਨਿਕਲਦਾ ਜੀ ਸਾਡੇ ਵਾਸਤੇ ਤਾਂ ਇਹ।
ਕੋਈ ਭੁੱਖ ਨਹੀਂ ਮਹਿਸੂਸ ਹੁੰਦੀ ਜਿਵੇਂ?
ਨਾ ਜੀ, ਕਦੇ ਭੁੱਖ ਮਹਿਸੂਸ ਨਹੀਂ ਹੋਈ, ਕਦੇ ਪਾਣੀ ਦੀ ਪਿਆਸ ਨਹੀਂ ਲੱਗੀ ਗੀ। ਪਤਾ ਹੀ ਨਹੀਂ ਲੱਗਦਾ ਦਿਨ ਦਾ। ਜਦੋਂ ਦਿਨ ਬੀਤ ਜਾਂਦਾ ਫਿਰ ਪਤਾ ਲੱਗਦਾ ਵੀ ਹਾਂ ਠੀਕ ਹੈ, ਵੀ ਹੁਣ ਕਹਾਣੀ ਸੁਣਨੀ ਹੈ ਤੇ ਹੁਣ ਸਾਡਾ ਟਾਈਮ ਆ ਗਿਆ। ਸਾਨੂੰ ਉਦੋਂ ਵੀ ਨਹੀਂ ਪਤਾ ਲੱਗਦਾ ਵੀ ਪਾਣੀ ਪੀਣਾ ਕਿ ਨਹੀਂ ਪੀਣਾ ਹੈਗਾ।
ਰਸਮਾਂ ਸਾਰੀਆਂ ਸੇਮ ਹੀ ਕਰਦੇ ਜਿਵੇਂ ਉਹ ਕਰਦੇ ਲੇਡੀ ਤੋਂ?
ਹਾਂ, ਬਿਲਕੁਲ ਰਸਮਾਂ ਉਹੀ ਹੁੰਦੀਆਂ ਜੀ, ਜੈਂਟਸ ਦੀਆਂ, ਲੇਡੀ ਦੀਆਂ, ਸਾਰੇ ਰਸਮਾਂ ਇੱਕੋ ਹੀ ਹੈ ਜੀ ਸਾਡੀਆਂ, ਇੱਕੋ ਹੀ ਗੱਲਬਾਤ ਹੈ ਜੀ ਸਾਡੀ ਸਾਰੀ।